हाँ जी, अस्सलाम वालेकुम, सत श्री अकाल, राम राम, दुआ सलाम। मैं इस वक्त पूरा जो भारत मेरा जो व्लॉग देख रहा है, मैं पहले बात हिंदी में बोल रहा हूँ, पंजाबी में नहीं बोल रहा हूँ, पर मिक्स बोलूँगा ताकि मेरे पंजाबी भाई को भाइयों को समझ आ जाए और हिंदी बोलते उनको समझ आ जाए। और ये वीडियो मेरी महाराष्ट्र हो गया, गुजरात हो गया, नेपाल हो गया, राजस्थान हो गया, हरियाणा हो गया, पंजाब में ये लोगों को मेरी भाषा समझ आ जाए। मैं खड़ा कहाँ हूँ, जो इन कामों के शिकारी हैं वो उनको पता लग ही गया होगा कि मैं आपको क्या दिखा रहा हूँ। मैं आपको कोई ऐसा मतलब वो मंजर दिखा रहा हूँ जो इन काम को करते हैं। ਇਹ ਹੈਗੇ ਕੋਹਲੂ। ਕੋਹਲੂ ਕਿਹੜੇ ਆ? ਪਹਿਲਾਂ ਚੱਲਦੇ ਸੀਗੇ ਡੈਕ ਚੂਨ ਦੇ, ਜਿਹਨੂੰ ਦੋ ਗਰਾਰੀਆਂ ਘੁਮਾਉਂਦੇ ਸੀ, ਉਹ 'ਚ ਬੜਾ ਹੀ ਪੰਗਾ ਹੁੰਦਾ ਸੀਗਾ ਨਾ। ਹੁਣ ਆਪਣੇ ਕੋਲ ਆਏ ਹੋਏ ਆ, ਸਾਹਮਣੇ ਆ ਕੋਹਲੂ ਦੇਖਦੇ ਪਏ ਆ, ਇਹ ਕੋਹਲੂ ਹੈਗੇ ਆ ਸਟੀਲ ਦੇ। ਮੇਰਾ ਵਲੌਗ ਹੈਗਾ ਜੋ ਆਰ ਜੇ ਹੈਪੀ ਸਿੰਘ ਤੁਸੀਂ ਚੈਨਲ ਨਾਲ ਜੁੜੇ ਹੋਏ ਆ, ਤੁਹਾਨੂੰ ਮੈਂ ਸਾਰੀ ਜਾਣਕਾਰੀ ਦਾਂਗਾ ਤੇ ਸਸਤੇ ਤੋਂ ਸਸਤਾ ਤੁਹਾਨੂੰ ਕੋਹਲੂ ਦਿਆਂਗੇ। ਅਹ ਤੁਹਾਨੂੰ ਅਹ ਮੇਰਠ ਹੋ ਗਿਆ, ਖਤੌਲੀ ਹੋ ਗਿਆ, ਮੁਜ਼ੱਫਰਨਗਰ हो गया, इन बड़ी बड़ी फैक्ट्री में जानो जाने की ज़रूरत नहीं है। जो पंजाब में से आ रहे हैं या गुजरात में से आ रहे हैं या महाराष्ट्र से आ रहे हैं या नेपाल में से आ रहे हैं, जहाँ जहाँ भी गुड़ का काम चल रहा है, ਤੁਹਾਨੂੰ ਵੱਡਾ ਕੋਹਲੂ चाहिए, छोटा कोल्हू चाहिए, आपको ये सारे कोल्हू मिल जाएंगे। इसका साइज क्या है, मैं आपको इसके साइज के बारे में बताता हूँ। ये मेरे पीछे पड़ा हुआ है कोल्हू, ये दोनों से हैं, ये अठारह के साइज में आते हैं, ठीक है। चलो अठारह अठारह इसका क्या रहता है, बेलन क्या क्या सीन रहता है, ये टेक्निकल पॉइंट है, आपको बाद में समझाएंगे हम कंपास से। ऊपर जो ये गरारा है, पहले हमने देखा होगा ये इसकी दांती ऊपर होती थी, उसे गरारी को घुमाती थी। हमें अभी एक कोल्हू सेल किया है चौदह सत्रह का, उस पर आपको थोड़ा डेमो दूंगा मैं। पर इस अठ जो स्टील में आवे, इसमें ਇਹਦੇ ਵਿੱਚ ਜੋ ਮੇਨਟੇਨੈਂਸ ਹੈ, ਜੋ ਇਸ ਵਿੱਚ ਹੈਗੀ ਆਪਣੇ ਕੀ ਕਹਿੰਦੇ ਆ ਅਹ ਇਹਦੀ ਰਿਪੇਅਰ ਬੜੀ ਘੱਟ ਆ ਤੇ ਇਹ 'ਚ ਕਿੰਨਾ ਮਰਜ਼ੀ ਮਾਲ ਪੀੜ ਲਓ, ਠੀਕ ਹੈ, ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ, ਠੀਕ ਹੈ। ਮੇਨਟੇਨੈਂਸ ਬਹੁਤ ਘੱਟ ਆ, ਬਸ ਤੁਸੀਂ ਇਹਦਾ ਪ੍ਰੋਪਰ ਤਰੀਕੇ ਨਾਲ ਇਹਨੂੰ ਤੇਲ ਪਾਣੀ ਇਹਦਾ ਦਿੰਦੇ ਰਹੋ। ਤੇ ਬਾਕੀ ਇਸ ਦੇ ਨਾਲ ਇੱਕ ਕੋਹਲੂ ਘੱਟ ਇਹ ਵੀ ਅਠਾਰਾਂ ਦਾ ਪਿਆ ਹੋਇਆ। ਅੱਛਾ, ਜਿੰਨਾ ਕੰਮ ਵੱਡਾ ਆ, ਜਿੰਨਾ ਕੰਮ ਬਹੁਤ ਵੱਡਾ ਆ, ਘੱਟੋ ਘੱਟ ਵੀ ਇੱਕ ਦਿਨ ਦਾ ਪੰਜਾਹ ਪੰਜਾਹ ਕੁਇੰਟਲ ਗੁੜ ਕੱਢਦੇ ਆ, ਉਹ ਜ਼ਿਆਦਾ ਅਠਾਰਾਂ ਵਾਲਾ ਹੋ ਗਿਆ, ਬਾਈ ਵਾਲਾ ਹੋ ਗਿਆ, ਚੌਵੀ ਵਾਲਾ, ਜੇ ਇਹ ਸਾਈਜ਼ ਲਾਉਂਦੇ ਹੁੰਦੇ ਆ। ਤੇ ਤੁਸੀਂ ਇਹ ਕੋਹਲੂ ਵੀ ਲਾ ਸਕਦੇ ਆ ਜੇ ਪਲਾਈ ਜ਼ਿਆਦਾ। ਜੇ ਛੋਟੀ ਪਲਾਈ ਹੈਗੀ ਆ ਤੇ ਇੱਕ ਸੋਲਾਂ ਦੇ ਰੇਂਜ ਵਿੱਚ ਸੋਲਾਂ ਸੋਲਾਂ ਦਾ ਕੋਹਲੂ ਆਉਂਦਾ ਆ, ਉਹ ਹੋਗਾ ਸਟੀਲ ਦਾ, ਠੀਕ ਹੈ। ਤੇ ਉਹਦਾ weight ਕੋਈ ਪੰਦਰਾਂ ਤੋਂ ਸੋਲਾਂ ਕੁਇੰਟਲ ਹੋ ਜਾਊਗਾ, ਉਹ ਵੀ ਤੁਹਾਨੂੰ ਬਹੁਤ ਸਸਤੇ ਰੇਟ 'ਚ ਮਿਲ ਜਾਊਗਾ। ਮੈਂ ਤੁਹਾਨੂੰ ਦੱਸਦਾ ਕਿ ਜੋ ਕ- ਅਹ ਮ- ਫੈਕਟਰੀਆਂ ਦਾ ਰੇਟ ਹੈਗੇ ਇੱਕ ਸੌ ਵੀਹ ਰੁਪਏ, ਪੱਚੀ ਰੁਪਏ ਹੈਗੇ ਆ। ਟਾਟਾ ਦੇ ਇੰਜਣ ਦੇਖ ਰਹੇ ਪਏ ਆ, ਆਇਸ਼ਰ ਦੇ ਇੰਜਣ ਦੇਖਦੇ, ਪੁਲੀਆਂ ਪਈਆਂ। ਜਿਹੜੇ ਰੇਟ ਹੈਗੇ ਆ ਆਪਣੇ ਫੈਕਟਰੀਆਂ ਦੇ, ਉਹ ਹੈਗੇ ਆ ਰੇਟ ਇੱਕ ਸੌ ਪੱਚੀ ਤੀਹ ਦੀ ਰੁਪਈਆ, ਪੂਰਾ ਲੁੱਟਣ ਵਾਲੇ ਰੇਟ ਹੈ ਨਾ। ਤੇ ਦੇਖੋ ਕੋਹਲੂ ਵਿੱਚ ਮੇਨ ਚ ਕੀ ਹੁੰਦੀ ਆ, ਇਹਦੇ ਜੋ ਗੇਅਰ ਹੈਗੇ, ਗਰਾਰੀ ਹੈਗੀ ਆ ਤੇ ਬੇਲਣ ਆ, ਉਹ ਕਿੱਦਾਂ ਆ, ਬਾਕੀ ਸਭ ਓਕੇ ਹੁੰਦਾ।
ਤੋ ਜੇ ਤੁਹਾਨੂੰ ਵਧੀਆ ਹਾਲਤ ਵਿੱਚ ਇਹੋ ਜਿਹਾ ਕੋਹਲੂ ਮਿਲਦਾ ਤਾਂ ਤੁਹਾਨੂੰ ਛੱਡਣਾ ਨਹੀਂ ਚਾਹੀਦਾ। ਤੁਸੀਂ ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ। ਮੇਰਾ ਸਾਰਾ ਬਲੌਗ ਸਾਰੇ ਛੋਟਾ ਜਿਹਾ ਹੈਗਾ ਆ, ਅਠਾਨਵੇਂ ਸੱਤ ਸੌ ਤਿਹੱਤਰ ਸੱਠ ਦੋ ਅਠਾਸੀ ਤੇ ਕੰਟੈਕਟ ਕਰਕੇ ਇੱਕ ਨੰਬਰ ਹੋਰ ਆਪਣੇ ਭਰਾ ਦਾ ਲਿਖੂੰਗਾ, उससे बात कर सकते हो। किसी भी तरह कोल्हू चाहे ਤੁਹਾਨੂੰ ਮਿਲ ਜਾਏਗਾ। ਬਾਕੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ, जब कोल्हू हम अपने अड्डे पे ले आते हैं, ठैये पे ले आते हैं, जहाँ अपना कोल्हू लगा होता, तो रिप्लेसमेंट में या रिपेयर के लिए आपको मिस्त्री या सामान एसेसरी चाहिए होगी ना, तो उसके लिए प्रॉब्लम रहती है। हम भागते हैं, खतौली भागते हैं या मुजफ्फर जाएंगे, मेरठ जाएंगे, कि जहाँ भी जाएंगे तो रास्ते में ब्रोकर मिलेंगे, वो भी पूरा आपका माहौल बना देंगे ना। उतने का वो कोल्हू नहीं होगा जितने का वो माहौल हो एक गरारी का बना देंगे। तो इसके लिए आप भी ਕੰਟੈਕਟ ਕਰ ਸਕਦੇ ਹੋ, ਫੋਨ ਕਰ ਸਕਦੇ ਹੋ, ਕਿਹੜੀ ਚੀਜ਼ ਤੁਹਾਨੂੰ ਚਾਹੀਦੀ ਆ। ਤੇ ਤੁਹਾਨੂੰ ਮੇਰਾ ਵਲੌਗ ਕਿੱਦਾਂ ਲੱਗਿਆ, ਇਸ ਵਿੱਚ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ ਹੈ, ਜ਼ਰੂਰ ਦੱਸਿਓ। ਤੇ ਬਾਕੀ ਕੋਈ ਨਵੀਂ ਚੀਜ਼ ਹੋਈ ਆਪਾਂ ਜ਼ਰੂਰ ਪਾਵਾਂਗੇ। ਮੇਰਾ ਜੋ ਆਪਣਾ ਕੰਮ ਹੈ, ਮੇਰਾ ਖੁਦ ਦਾ ਐਕਸਪੀਰੀਅੰਸ ਪੰਜਾਬ ਵਿੱਚ ਗੁੜ ਬਣਾਉਣ ਦਾ ਆ, ਤੇ ਸਾਡਾ ਜੋ ਗੁੜ ਨਿਕਲਦਾ ਬਿਨਾਂ ਖੰਡ ਤੋਂ, ਬਿਨਾਂ ਸੈਫੋਲਾਈਟ ਪਪੜੀ ਛਪੜੀ ਐਸਾ ਜੋ ਕੈਮੀਕਲ डालते हैं, ਬਿਲਕੁਲ ਨਹੀਂ, ਪਿਓਰ ਗੁੜ ਕੱਢਦੇ ਆ। ਤੇ ਸਾਡੇ ਗੁੜ ਦੀ ਮੰਗ ਵੀ ਹੈਗੀ ਆ, ਲੋਕ ਮੰਗਦੇ ਵੀ ਆ, ਐਡਵਾਂਸ ਬੁਕਿੰਗ ਰਹਿੰਦਾ। ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵੀ ਜਾ ਰਿਹਾ, ਅਸੀਂ ਕੁਆਲਿਟੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਓਕੇ, ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰਿਓ, ਇਹਨੂੰ ਲਾਈਕ ਕਰਿਓ। ਇਸ ਤੋਂ ਇਲਾਵਾ ਹੋਰ ਕੋਈ ਨਵੀਂ ਜਾਣਕਾਰੀ ਤੁਹਾਨੂੰ ਜ਼ਰੂਰ ਦਾਂਗੇ। ਓਕੇ, ਸਤਿ ਸ਼੍ਰੀ ਅਕਾਲ।